ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ 7-7 ਕੁੰਡਿਆਂ ਦਾ ਡਿਜ਼ਾਈਨ ਵਾ, 6 ਸਲਾਈਆਂ ਵਿੱਚ ਕੰਪਲੀਟ ਹੁੰਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 7 ਕੁੰਡੇ ਗਿਣ ਲੈਣੇ, ਫਿਰ 7, ਫਿਰ 7, 7-7 ਕੁੰਡੇ ਗਿਣਦੇ ਹੋਏ 4 ਕੁੰਡੇ ਤੁਸੀਂ ਵੱਧ ਰੱਖਣੇ। 2 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, 2 ਕੁੰਡੇ ਸਾਈਡਾਂ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਲਾਸਟ ਵਾਸਤੇ। ਡਿਜ਼ਾਈਨ ਸਿਰਫ 2 ਹੀ ਸਲਾਈਆਂ 'ਚ ਬਣ ਕੇ ਕੰਪਲੀਟ ਹੁੰਦਾ, ਬਾਕੀ ਸਲਾਈਆਂ ਸਿੱਧੀਆਂ ਪੁੱਠੀਆਂ ਹੀ ਬਣਦੀਆਂ ਵਾ। ਬਹੁਤ ਹੀ ਸੌਖਾ ਡਿਜ਼ਾਈਨ, ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ, ਕੁੰਡੇ ਪਾ ਕੇ ਬਾਰਡਰ ਬਣਾ ਕੇ ਸਿੱਧੀ ਸਿਲਾਈ ਸਿੱਧੀ ਬਣਾ ਲੈਣੀ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਨਾ, 2 ਕੁੰਡੇ ਸਿੱਧੇ ਬਣਾਉਣੇ, ਧਾਗਾ ਆਪਣੇ ਵੱਲ ਨੂੰ ਕਰਨਾ, 5 ਕੁੰਡੇ ਪੁੱਠੇ, 1, 2, 3, 4, 5। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 7 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਪੁੱਠੀ ਸਾਈਡ ਵਾਲੀ 'ਚ ਬਣਾਉਣਾ। 2 ਕੁੰਡੇ ਸਿੱਧੇ ਬਣਾਉਣੇ, 5 ਕੁੰਡੇ ਪੁੱਠੇ, 1, 2, 3, 4, 5। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ 7-7 ਕੁੰਡਿਆਂ ਦਾ ਡਿਜ਼ਾਈਨ ਬਣੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਲਾਸਟ ਵਿੱਚ 2 ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ, ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ 2 ਕੁੰਡੇ ਉਧਰੋਂ ਸਿੱਧੇ ਬਣਾਏ, ਇਧਰੋਂ ਪੁੱਠੇ ਬਣਾਉਣੇ। ਜਿਹੜੇ 5 ਕੁੰਡੇ ਉਧਰੋਂ ਪੁੱਠੇ ਬਣਾਏ, ਇਧਰੋਂ ਸਿੱਧੇ, 1, 2, 3, 4, 5। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 7 ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿੱਧੀ ਸਿਲਾਈ 'ਚ ਬਣਾਉਣਾ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜੇ 2 ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੇ 5 ਕੁੰਡੇ ਸਿੱਧੇ ਉਹਨਾਂ ਨੂੰ ਸਿੱਧੇ ਬਣਾ ਲੈਣਾ। ਇਹ ਮੈਂ ਦੂਸਰੀ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਪੁੱਠੀ ਸਾਈਡ ਤੋਂ, ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾ ਕੇ ਕੰਪਲੀਟ ਕਰਨੀ। ਜਿਹੜੇ 2 ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ, ਜਿਹੜੇ 5 ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾ ਲੈਣਾ।
ਡਿਜ਼ਾਈਨ ਦੀ ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਬਣਾ ਕੇ ਕੰਪਲੀਟ ਕਰਨੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਤੀਸਰੀ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਚੌਥੀ ਸਿਲਾਈ ਤੇ ਦਿਖਾਉਣੀ। ਚੌਥੀ ਸਿਲਾਈ ਤੇ ਡਿਜ਼ਾਈਨ ਬਣਨਾ ਸ਼ੁਰੂ ਹੋ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਸਿੱਧੀ ਸਾਈਡ ਤੋਂ, ਚੌਥੀ ਸਿਲਾਈ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਐਕਸਟਰਾ ਕੁੰਡਾ ਲਾਹ ਲੈਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਧਾਗਾ ਬਾਹਰ ਨੂੰ ਕਰਨਾ, ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਤਿੰਨਾਂ ਕੁੰਡਿਆਂ ਨੂੰ ਸਿਲਾਈ ਤੇ ਇਕੱਠਿਆਂ ਨੂੰ ਲੈਣਾ, ਇਹਨਾਂ ਦਾ ਪਿੱਛਿਓਂ ਦੀ ਇੱਕ ਕੁੰਡਾ ਬਣਾ ਦੇਣਾ। ਧਾਗਾ ਆਪਣੇ ਵੱਲ ਕਰਨਾ, ਜਿਵੇਂ ਜਾਲੀ ਪਾਈ ਦੀ। ਇੱਕ ਵਾਰੀ ਫਿਰ ਇਹਨਾਂ ਨੂੰ ਤਿੰਨਾਂ ਕੁੰਡਿਆਂ ਨੂੰ ਇਕੱਠਾ ਬਣਾ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾ ਲਏ। ਇਹ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣ ਗਿਆ। ਅਗਲੇ ਦੋ ਕੁੰਡੇ ਸਿੱਧੇ ਬਣਾਉਣੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 7 ਕੁੰਡਿਆਂ ਦਾ ਡਿਜ਼ਾਈਨ ਚੌਥੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਜਿਹੜੇ ਕੁੰਡੇ ਪੁੱਠੇ ਉਹਨਾਂ ਦੋਵਾਂ ਨੂੰ ਪੁੱਠੇ ਬਣਾ ਲੈਣਾ। ਪੰਜਾਂ ਕੁੰਡਿਆਂ ਵਿੱਚੋਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਇਸ ਤਰੀਕੇ ਨਾਲ ਸਿਲਾਈ ਨੂੰ ਪਿੱਛੇ ਲੈ ਜਾਣਾ। ਤਿੰਨਾਂ ਕੁੰਡਿਆਂ 'ਚੋਂ ਇੱਕ ਕੁੰਡਾ ਬਣਾ ਲਿਆ। ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ ਜਿਵੇਂ ਜਾਲੀ ਪਾਈ ਦੀ। ਦੋ ਹੋ ਗਏ। ਇੱਕ ਵਾਰੀ ਫਿਰ ਇਹਨਾਂ ਨੂੰ ਪਿੱਛਿਓਂ ਦੀ ਸਿੱਧਾ ਬਣਾ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ, ਦੋ ਕੁੰਡੇ ਸਿੱਧੇ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਕੁੰਡੇ ਪੁੱਠੇ, ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਇੱਕ ਕੁੰਡਾ ਬਣਾ ਲਿਆ, ਧਾਗਾ ਆਪਣੇ ਵੱਲ ਨੂੰ ਕਰਨਾ, ਫਿਰ ਇੱਕ ਵਾਰ ਇਹਨਾਂ ਨੂੰ ਬਣਾ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣ ਗਏ। ਲਾਸਟ ਵਿੱਚ ਦੋ ਕੁੰਡੇ ਸਿੱਧੇ, ਪੁੱਠੇ ਕੁੰਡਿਆਂ ਨੂੰ ਪੁੱਠੇ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋ ਗਈ। ਪੰਜਵੀਂ ਸਿਲਾਈ ਪੁੱਠੀ ਸਾਈਡ ਤੋਂ। ਪੰਜਵੀਂ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ। ਇਹਨਾਂ ਪੰਜਾਂ ਕੁੰਡਿਆਂ ਨੂੰ ਪੁੱਠੇ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਇਹ ਮੈਂ ਕਰਕੇ ਛੇਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਸਿੱਧੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਛੇਵੀਂ। ਐਕਸਟਰਾ ਕੁੰਡਾ ਲਾਹ ਲੈਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾ ਲੈਣਾ।
ਇਹ ਜਿਹੜੇ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਸੀ, ਹੁਣ ਇਹਨਾਂ ਵਿੱਚੋਂ ਦੋ ਕੁੰਡੇ ਸਿੱਧੇ ਬਣਾਉਣੇ, ਦੋ ਕੁੰਡੇ ਪਿਛਲੇ, ਇੱਕ ਕੁੰਡਾ ਇਹਨਾਂ ਦੇ ਨਾਲ ਦਾ। ਹੁਣ ਇਹਨਾਂ ਤਿੰਨਾਂ ਕੁੰਡਿਆਂ ਤੇ ਇਹੀ ਫਲਾਵਰ ਬਣਨਾ, ਇਹੀ ਡਿਜ਼ਾਈਨ ਬਣਨਾ। ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ, ਧਾਗੇ ਨੂੰ ਵਲ ਮਾਰਨਾ ਦੋ, ਇੱਕ ਵਾਰੀ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਛੇਵੀਂ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਦੋ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾ ਲੈਣਾ, ਦੋ ਕੁੰਡੇ ਸਿੱਧੇ ਬਣਾਉਣੇ, ਇੱਕ ਕੁੰਡਾ ਇਹਨਾਂ ਨਾਲ ਦਾ, ਦੋ ਕੁੰਡੇ ਪਿਛਲੇ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿਲਾਈ ਤੇ ਇਕੱਠਿਆਂ ਨੂੰ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਇੱਕ ਬਣ ਗਿਆ, ਧਾਗੇ ਨੂੰ ਵਲ ਮਾਰਨਾ, ਜਾਲੀ ਪਾਉਣੀ ਦੋ, ਇੱਕ ਵਾਰ ਫਿਰ ਸਿੱਧਾ ਬਣਾ ਲੈਣਾ। ਇਹ ਤਿੰਨ ਕੁੰਡੇ ਹੋ ਗਏ। ਅੱਗੇ ਫਿਰ ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾ ਲੈਣਾ, ਦੋ ਕੁੰਡੇ ਸਿੱਧੇ ਬਣਾਉਣੇ। ਜਿਨ੍ਹਾਂ ਦੇ ਪਹਿਲਾਂ ਡਿਜ਼ਾਈਨ ਬਣਿਆ ਸੀ, ਉਹ ਸਿੱਧੇ ਬਣਾ ਲੈਣੇ। ਪਿਛਲਿਆਂ ਹੁਣ ਦੋਵਾਂ ਤੇ ਡਿਜ਼ਾਈਨ ਬਣਨਾ, ਇੱਕ ਕੁੰਡਾ ਇਹਨਾਂ ਨਾਲ ਦਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਇੱਕ ਬਣ ਗਿਆ, ਵਲ ਮਾਰਿਆ ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਲਾਸਟ ਵਿੱਚ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਛੇਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਡਿਜ਼ਾਈਨ ਸਿਰਫ ਦੋ ਹੀ ਸਿਲਾਈਆਂ ਵਿੱਚ ਬਣਦਾ ਵਾ, ਬਾਕੀ ਸਿਲਾਈਆਂ ਸਿੱਧੀਆਂ ਪੁੱਠੀਆਂ ਬਣਦੀਆਂ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਡਿਜ਼ਾਈਨ ਬਣਦਾ। ਕਿਸੇ ਵੀ ਕਲਰ ਤੇ ਬਣਾਉਂਗੇ, ਬਹੁਤ ਹੀ ਉੱਭਰ ਕੇ ਆਉਂਦਾ। ਹੁਣ ਫਿਰ ਤੁਸੀਂ ਪੁੱਠੀ ਸਿਲਾਈ ਵਿੱਚ ਦੋ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾਉਣਾ, ਪੰਜ ਕੁੰਡੇ ਪੁੱਠੇ ਬਣਾਉਣੇ। ਇਸੇ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਦੇ ਕੁੰਡੇ, ਉਸੇ ਤਰ੍ਹਾਂ ਦੇ ਤਿੰਨ ਸਿਲਾਈਆਂ ਬਣਾਉਣੀਆਂ, ਚੌਥੀ ਸਿਲਾਈ 'ਚ ਡਿਜ਼ਾਈਨ ਬਣਦਾ। ਇੱਕ ਵਾਰ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਦਾ, ਦੋ ਕੁੰਡੇ ਸਿੱਧੇ ਹੁੰਦੇ, ਅਗਲੀ ਸਿਲਾਈ ਦੇ ਵਿੱਚ ਇਹ ਕੁੰਡੇ ਸਿੱਧੇ ਹੋਣੇ, ਤਿੰਨਾਂ ਤੇ ਡਿਜ਼ਾਈਨ ਬਣਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.